ਯਾਰ, ਮੇਰੇ ਘਰ ਦੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਮੇਰੇ ਘਰ ਦੀ ਇਹ ਜਿਹੜਾ ਕੰਮ ਹੈ ਨਾ ਵੀ ਮੇਰੀ ਸੀਟ ਹੈ, ਮੇਰੇ ਘਰ ਦੀ ਸੀਟ ਹੈ, ਇਹ congress 'ਚ ਨਹੀਂ ਹੈ।
ਉੱਥੇ ਲੋਕ ਚਾਹੁੰਦੇ ਕਿ ਤੁਹਾਡੀ ਵਾਈਫ ਇਲੈਕਸ਼ਨ ਲੜੇ।
ਦੇਖੋ ਜੀ, ਗੱਲ ਇਹ ਹੈ, ਹਜੇ ਕਿਸੇ ਵੀ ਸੀਟ ਤੇ ਕਿਸੇ ਪ੍ਰਕਾਰ ਦਾ ਨਾਮ ਫਾਈਨਲ ਨਹੀਂ ਕੀਤਾ ਗਿਆ। ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਹੀ ਹੈ, congress ਪਾਰਟੀ ਡਿਸਪਲਿਨ ਪਾਰਟੀ ਹੈ ਔਰ ਇਹ ਜਿਹੜਾ ਵੀ ਹੁੰਦਾ ਹੈ, ਕਿਸੇ ਦਾ ਵੀ ਨਾਂ ਜਿਹੜਾ ਫਾਈਨਲ ਕਰਨਾ ਹੈ, ਉਹ ਹਾਈ ਕਮਾਂਡ ਦੇ ਸਾਹਮਣੇ ਅਸੀਂ ਪ੍ਰਪੋਜ਼ਲ ਰੱਖਦੇ ਹਾਂ। ਫਿਰ ਹਾਈ ਕਮਾਂਡ ਨੇ ਕਿਹਨੂੰ ਕਿੱਥੋਂ ਲੜਾਉਣਾ ਹੈ, ਇਹ ਉਹਨਾਂ ਨੇ ਤੈਅ ਕਰਨਾ ਹੈ। ਸੋ ਮੈਨੂੰ ਲੱਗਦਾ ਜਲਦ ਤੁਹਾਨੂੰ ਉਹ ਸਾਰੇ ਚਿਹਰੇ ਜਿਹੜੇ ਚੋਣ ਲੜਨਗੇ, ਉਹ ਤੁਹਾਡੇ ਸਾਹਮਣੇ ਆ ਜਾਣ।
ਤੁਹਾਡੇ ਘਰ ਦੀ ਸੀਟ ਹੈ, ਤੁਸੀਂ ਚਾਹੋਗੇ ਕਿ ਉਹ ਸੀਟ
ਯਾਰ, ਮੇਰੇ ਘਰ ਦੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਮੇਰੇ ਘਰ ਦੀ ਇਹ ਜਿਹੜਾ ਕੰਮ ਹੈ ਨਾ ਵੀ ਮੇਰੀ ਸੀਟ ਹੈ, ਮੇਰੇ ਘਰ ਦੀ ਸੀਟ ਹੈ, ਇਹ congress 'ਚ ਨਹੀਂ ਹੈ। congress ਪਾਰਟੀ ਨੇ ਡਿਸਾਈਡ ਕਰਨਾ ਹੈ ਕਿ ਆਪਾਂ ਟਿਕਟ ਕਿਹਨੂੰ ਦੇਣੀ ਹੈ। ਬਿਲਕੁਲ 100% ਉਹਦੇ ਚ ਰਾਏ ਲਈ ਜਾਂਦੀ ਹੈ, ਪੁੱਛਿਆ ਜਾਂਦਾ ਹੈ, ਸਾਰੇ ਪਹਿਲੂ ਨਜ਼ਰ ਚੈੱਕ ਕੀਤੇ ਜਾਂਦੇ ਆ, ਕੌਣ ਸੀਟ ਜਿੱਤ ਸਕਦਾ ਹੈ, ਕਿਵੇਂ ਜਿੱਤ ਸਕਦਾ ਹੈ, ਲੇਕਿਨ ਉਹ ਸਾਰੀਆਂ ਗੱਲਾਂ ਤੈਅ congress ਪਾਰਟੀ ਕਰਦੀ ਹੈ। ਹਾਈ ਕਮਾਂਡ ਦੇ ਅੱਗੇ ਅਸੀਂ ਪ੍ਰਪੋਜ਼ਲ ਲੈ ਕੇ ਜਾਂਦੇ ਹਾਂ ਔਰ ਅਲਟੀਮੇਟਲੀ ਉਹ ਫਾਈਨਲ ਕਰਦੇ।
ਸੁਖਬੀਰ ਸਿੰਘ ਬਾਦਲ।